ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਤਿੰਨਾਂ ਦੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ Khalsa ਜੀ ਨੂੰ ਬਖਸ਼ੋ। ਜਿਹੜਾ ਸ਼ੁੱਧ ਪੂਰਨ Khalsa ਹੈ, ਹੇ ਸੱਚੇ ਪਾਤਸ਼ਾਹ, ਉਹਨੂੰ ਸੇਵਾ ਸੰਭਾਲ ਬਖਸ਼ਿਓ। ਚੋਰਾਂ ਨੂੰ, ਠੱਗਾਂ ਨੂੰ, ਪਾਪੀਆਂ, ਵਿਕਾਰੀਆਂ, ਪਖੰਡੀਆਂ ਨੂੰ ਨਾ ਬਖਸ਼ਿਓ। ਇਹ ਅਰਦਾਸ ਸਿੱਖ ਕਰਦਾ ਹੈ, ਪਰ ਇਹ ਅਰਦਾਸ ਰਵਾਇਤੀ ਤੌਰ ਤੇ ਜੇ ਕੀਤੀ ਜਾਏ ਤੇ ਫਿਰ ਬਹੁਤਾ ਇਹਦਾ ਅਸਰ ਨਹੀਂ ਹੈ। ਦਿਲੋਂ ਕੀਤੀ ਜਾਏ, ਸੰਗਤ ਹੋਵੇ ਤੇ ਸੰਗਤ ਦਿਲੋਂ ਇਹ ਅਰਦਾਸ ਕਰਿਆ ਕਰੇ ਕਿ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ, ਜਿਹੜੀ ਆਪ ਜੀ ਦੀ ਵਿਚਾਰਧਾਰਾ ਹੈ ਉਹਦੇ ਨਾਲ ਜੁੜੇ ਹੋਏ ਲੋਕ ਹੀ ਆਗੂ ਬਣਨ, ਉਹੀ ਸੇਵਾ ਸੰਭਾਲ ਕਰਨ। ਇਹ ਗੁਰੂ ਕੋਲੋਂ Khalsa ਮੰਗਦਾ, ਸਿੱਖ ਮੰਗਦਾ ਹੈ ਰੋਜ਼। ਹੁਣ ਇਹ ਗੁਰਦੁਆਰਾ ਸੁਧਾਰ ਲਹਿਰ ਆਰੰਭ ਹੋਈ ਤੇ 15 ਨਵੰਬਰ 1920 ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਗਠਨ ਹੋ ਗਿਆ। ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣ ਗਈ ਤੇ ਇਹਨਾਂ ਦਾ ਮੁੱਖ ਉਦੇਸ਼ ਹੈ ਕਿ ਜਿਹੜੇ ਗੁਰਧਾਮ ਨੇ, ਗੁਰਦੁਆਰੇ ਨੇ, ਜਿੱਥੇ ਮਰਿਆਦਾ ਨਹੀਂ, ਕੋਈ ਗੁਰਮਤ ਦੀ ਵਿਚਾਰਧਾਰਾ ਨਹੀਂ, ਉਹਨਾਂ ਨੂੰ ਸਿੱਖ ਆਪਣੇ ਸੇਵਾ ਸੰਭਾਲ ਦੇ ਵਿੱਚ ਲੈਣ। ਤਾਂ ਇਸ ਤਰ੍ਹਾਂ ਫਿਰ ਇਹ ਗੁਰਦੁਆਰਾ ਸੁਧਾਰ ਲਹਿਰ ਜੋ ਆਰੰਭ ਹੋਈ, ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ 1920 ਨਵੰਬਰ ਦੇ ਨੇੜੇ। ਤੇ ਜਦੋਂ ਇਹ ਸਾਰੇ ਕਾਰਜ ਹੋਣ ਲੱਗੇ ਤੇ ਅੰਗਰੇਜ਼ ਸਰਕਾਰ ਦੇ ਵੱਲੋਂ ਫਿਰ ਇੱਕ ਵਿਚਾਰ ਲੋਕਾਂ ਦੇ ਵਿੱਚ ਪ੍ਰਚਲਿਤ ਕਰਨੀ ਸ਼ੁਰੂ ਕਰ ਦਿੱਤੀ। ਐਸੀ ਬਿਆਨਬਾਜ਼ੀ ਹੋਣ ਲੱਗ ਗਈ ਕਿ ਜੋ ਗੁਰੂਦੁਆਰਿਆਂ ਦਾ ਇੰਤਜ਼ਾਮ ਸਿੱਖਾਂ ਨੇ ਆਪਣੀ ਕਮੇਟੀ ਬਣਾ ਕੇ ਆਪਣੇ ਹੱਥ ਵਿੱਚ ਲਿਆ, ਉਹਦੀ ਜਗ੍ਹਾ ਅੰਗਰੇਜ਼ ਸਰਕਾਰ ਆਪਣੇ ਵੱਲੋਂ ਇੰਤਜ਼ਾਮ ਆਪਣੇ ਹੱਥ ਵਿੱਚ ਲਏਗੀ। ਉਹਦੇ ਲਈ ਗੁਰਦੁਆਰਾ ਐਕਟ ਲਾਗੂ ਕੀਤਾ ਜਾਣਾ ਸੀ, ਗੁਰਦੁਆਰਾ ਬਿੱਲ ਉਹਦੇ ਲਈ ਬਣਾਇਆ ਜਾਣਾ ਸੀ। ਤੇ ਇਸ ਗੁਰਦੁਆਰਾ ਐਕਟ ਦੇ ਅਧੀਨ ਫਰਵਰੀ ਦੇ ਵਿੱਚ ਅੰਗਰੇਜ਼ ਸਰਕਾਰ ਨੇ ਇਹ ਬਿਆਨ ਜਾਰੀ ਕਰ ਦਿੱਤਾ ਸੀ। ਫਰਵਰੀ ਮਹੀਨੇ ਵਿੱਚ ਅੰਗਰੇਜ਼ ਸਰਕਾਰ ਨੇ 16 ਫਰਵਰੀ 1921 ਨੂੰ ਇਹ ਬਿਆਨ ਜਾਰੀ ਕਰ ਦਿੱਤਾ ਕਿ ਅਸੀਂ ਗੁਰਦੁਆਰਾ ਐਕਟ ਬਣਾਵਾਂਗੇ। ਹੁਣ ਉਸ ਤੋਂ ਬਾਅਦ ਹੀ ਨਨਕਾਣਾ ਸਾਹਿਬ ਦਾ ਸਾਕਾ ਵਾਪਰ ਗਿਆ। ਜਦੋਂ ਨਨਕਾਣਾ ਸਾਹਿਬ ਦਾ ਵੱਡਾ ਕਤਲੇਆਮ ਹੋਇਆ, ਮਹੰਤ ਵੱਲੋਂ ਉੱਥੇ ਬੜਾ ਪਾਪ ਕਮਾਇਆ ਗਿਆ, ਤੇ ਫਿਰ ਇਹ ਜਿਹੜਾ ਪ੍ਰੋਗਰਾਮ ਉਲੀਕਿਆ ਸੀ ਸਰਕਾਰ ਨੇ।